ਕੋਆਰਡੀਨੇਟਰ ਸਰ ਨੂੰ ਕਿਸੇ ਵੀ ਫੰਕਸ਼ਨ ਲਈ ਪਰਮਿਸ਼ਨ ਲਈ ਪੁੱਛਦੇ ਸੀਗੇ ਤਾਂ ਉਹਨਾਂ ਦਾ ਇੱਕੋ ਹੀ ਜਵਾਬ ਹੁੰਦਾ ਸੀ ਕਿ देखेंगे, कब देखेंगे, क्या टाइम है, कब रह गया टाइम, कब देखोगे आप लोग।
ਨਾਰਮਲ ਹੈ, ਔਨ ਰਿਕਾਰਡ ਹੈ। ਸਿਰਫ ਉਹਨਾਂ ਦਾ ਸ਼ੂਗਰ ਲੈਵਲ ਘੱਟ ਹੋਇਆ ਹੈ। ਉਸ ਦਾ ਵੀ ਕਾਰਨ ਸਾਨੂੰ ਪਤਾ ਲੱਗਿਆ ਹੈ ਕਿ ਉਹ ਡਾਈਟਿੰਗ ਕਰ ਰਹੇ ਹੈ, ਆਪਣਾ weight lose ਕਰ ਰਹੇ ਹੈ। ਕੁਝ ਇਦਾਂ ਦਾ ਤਾਂ ਕੋਈ ਉਹ ਨਹੀਂ ਹੈ, ਮਤਲਬ ਇਸ ਦੀ ਕੋਈ ਬੰਦੇ ਨੂੰ ਕਿਸੇ ਦਾ ਵੀ ਡਿਪਰੈਸ਼ਨ ਹੋ ਸਕਦਾ ਹੈ, ਕੋਈ ਵਰਕਲੋਡ ਆਪਣਾ ਕੁਝ ਵੀ ਸੋਚ ਸਕਦਾ ਹੈ। ਫਾਸਟਿੰਗ ਕਰ ਰਹੇ ਹੈ ਤਾਂ ਉਹਨਾਂ ਨੂੰ ਥੋੜਾ ਜਿਹਾ ਕਮਜ਼ੋਰੀ ਹੋਣੀ ਹੈ। ਤੇ
ਟੀਚਰ ਹੈਗੇ ਆ ਤਮਾਮ।
ਉਹ ਮਹੀਨੇ ਦੇ ਵਿੱਚ ਜਿਹੜਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ, ਅੱਜ ਇਸ ਪ੍ਰਿੰਸੀਪਲ ਸੋਨੂ ਵਾਲੀਆ ਇੱਥੇ ਸਾਰੇ ਹੀ ਮੁਲਾਜ਼ਮ ਦਾ ਸ਼ਹੀਦੀ ਦਿਹਾੜਾ ਮਨਾ ਰਹੇ। ਮੇਰੇ ਪਿਆਰੇ ਮੁਲਾਜ਼ਮੋ, 1 ਅਕਤੂਬਰ ਨੂੰ ਵੀ ਇਹ ਦਿਨ ਦੇਖਣ ਨੂੰ ਮਿਲੇ। ਆਪ ਸਭ ਉਸ ਗੱਲ ਦੇ ਭਲੀ ਭਾਂਤ ਜਾਣੂ ਹਨ, ਜਦੋਂ ਮੁਲਾਜ਼ਮਾਂ ਨੇ ਤੰਗ ਹੋ ਕੇ, ਪਰੇਸ਼ਾਨ ਹੋ ਕੇ ਇਸ ਸਥਾਨ ਤੇ ਹੀ ਆਪਣੇ ਹੱਕਾਂ ਦੇ ਵਾਸਤੇ ਧਰਨਾ ਲਾਇਆ ਤਾਂ ਚੇਅਰਮੈਨ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੂੰ ਮਜਬੂਰ ਹੋ ਕੇ ਸਾਡੇ ਮੁਲਾਜ਼ਮਾਂ ਦੀ ਗੱਲ ਮੰਨਣੀ ਪਈ, ਚਾਹੇ ਮਜਬੂਰ ਹੋ। ਉਸ ਤੋਂ ਬਾਅਦ ਆਪਣੀਆਂ ਉਹ ਚਾਲਾਂ ਚੱਲਦੀ ਗਈ, ਚੱਲਦੀ ਗਈ, ਸਾਰੇ ਸਟਾਫ ਨੂੰ ਤੰਗ ਕਰ ਰਹੀ, ਟੀਚਰ ਸਟਾਫ ਨੂੰ ਤੰਗ ਕਰ ਰਹੀ। ਉਹ ਕਿਸੇ ਨੂੰ ਬਗੈਰ ਦੱਸੇ ਦੇ ਕੋਈ ਨੋਟਿਸ ਦੇ ਦੇਣਾ।
ਕੋਈ ਤੁਹਾਡਾ ਐਡਾ ਵਜੂਦ ਨਹੀਂ ਹੈ। ਤੁਹਾਨੂੰ ਓਪਨ ਚੈਲੰਜ ਹੈ, ਤੁਸੀਂ ਬਾਹਰ ਆ ਕੇ 2 ਮਿੰਟ ਮੇਰੇ ਨਾਲ ਗੱਲ ਕਰਕੇ ਆ ਰਿਹਾ, ਕਿਉਂਕਿ ਮੈਂ ਹਵਾ 'ਚ ਨਹੀਂ ਗੱਲ ਕਰਦਾ, ਮੈਂ ਤੁਹਾਡੇ ਵਿਚਾਰ ਸਾਰੇ ਬੰਦਿਆਂ ਕੋਲੋਂ ਸੁਣੇ। ਮੈਂ ਅੱਧੇ ਪੌਣੇ ਘੰਟੇ ਤੋਂ ਇੱਧਰ ਉੱਧਰ ਘੁੰਮ ਕੇ ਰਿਹਾ ਦਾ। ਤੁਸੀਂ ਜੇ ਅਗਰ ਬਾਹਰ ਗੇਟ ਤੇ ਆ ਕੇ ਇੱਥੇ ਸਾਰੇ
ਇਹ ਜੋ ਤੁਸੀਂ ਅੱਜ ਰਾਜਿਆਂ ਵਾਲਾ ਕੰਮ ਕਰ ਰਹੇ ਆ, ਇਹ ਤੁਹਾਡੇ ਲਈ ਬਿਲਕੁਲ ਵੀ ਠੀਕ ਨਹੀਂ ਹੈ। ਜਲਦੀ ਤੋਂ ਜਲਦੀ, ਜਿਵੇਂ ਕਿ ਮੈਨੂੰ ਸੁਣਨ ਚ ਆਇਆ, ਮੀਡੀਆ ਤੋਂ ਮੈਂ ਦੇਖਿਆ, ਮੈਂ ਮਿਲਿਆ ਤਾਂ ਨਹੀਂ ਉਸ ਭੈਣ ਨੂੰ।
ਇਹ ਬਹੁਤ ਹੀ ਦੁਸ਼ਟ ਪ੍ਰਚਾਰ ਜਿਹੜਾ ਉਸ ਮੈਡਮ ਨਾਲ ਕੀ। ਮੈਂ ਮੈਡਮ ਨੂੰ ਪਿਆਰ ਨਾਲ ਪਹਿਲਾਂ ਸਮਝਾ ਕੇ ਗਿਆ ਸੀ, ਪਰ ਮੈਡਮ ਜੀ ਨਹੀਂ ਸਮਝੇ। ਮੈਡਮ
ਉਹ ਮਹੀਨੇ ਦੇ ਵਿੱਚ ਜਿਹੜਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ, ਅੱਜ ਇਸ ਪ੍ਰਿੰਸੀਪਲ ਸੋਨੂ ਵਾਲੀਆ ਇੱਥੇ ਸਾਰੇ ਹੀ ਮੁਲਾਜ਼ਮ ਦਾ ਸ਼ਹੀਦੀ ਦਿਹਾੜਾ ਮਨਾ ਰਹੇ।
ਮੇਰੇ ਪਿਆਰੇ ਮੁਲਾਜ਼ਮੋ, 1 ਅਕਤੂਬਰ ਨੂੰ ਵੀ ਇਹ ਦਿਨ ਦੇਖਣ ਨੂੰ ਮਿਲੇ। ਆਪ ਸਭ ਉਸ ਗੱਲ ਦੇ ਭਲੀ ਭਾਂਤ ਜਾਣੂ ਹਨ, ਜਦੋਂ ਮੁਲਾਜ਼ਮਾਂ ਨੇ ਤੰਗ ਹੋ ਕੇ, ਪਰੇਸ਼ਾਨ ਹੋ ਕੇ ਇਸ ਸਥਾਨ ਤੇ ਹੀ ਆਪਣੇ ਹੱਕਾਂ ਦੇ ਵਾਸਤੇ ਧਰਨਾ ਲਾਇਆ ਤਾਂ ਚੇਅਰਮੈਨ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੂੰ ਮਜਬੂਰ ਹੋ ਕੇ ਸਾਡੇ ਮੁਲਾਜ਼ਮਾਂ ਦੀ ਗੱਲ ਮੰਨਣੀ ਪਈ, ਚਾਹੇ ਮਜਬੂਰ ਹੋ।
ਤਾਂ ਮੈਂ ਟੀਚਰਾਂ ਨੂੰ ਆਪਣੇ ਵੱਲੋਂ ਵਿਸ਼ਵਾਸ ਦਿਵਾਨਾ ਕਿ ਜਿੰਨੇ ਵੀ ਪੇਰੈਂਟਸ ਇਸ ਗੱਲ ਨੂੰ ਸੁਣ ਰਹੇ ਹੈ ਜਾਂ ਜੋ ਮੈਂ ਬੋਲ ਰਿਹਾ ਹੈ, ਜੋ ਪੇਰੈਂਟਸ ਇੱਥੇ ਖੜੇ ਹੈ, ਅਸੀਂ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ। ਤੁਹਾਡਾ ਜੋ ਵੀ ਫੈਸਲਾ ਹੋਏਗਾ, ਪੇਰੈਂਟਸ ਨੂੰ ਕਬੂਲ ਹੋਏਗਾ, ਕਿਉਂਕਿ ਕਿਸੇ ਵੀ ਇੰਸਟੀਚਿਊਟ ਦਾ ਅਧਿਆਪਕ ਬਹੁਤ ਅਹਿਮ ਕੜੀ ਹੁੰਦੀ ਹੈ ਤੇ ਜੇ ਤੁਹਾਡੇ ਨਾਲ ਅਨਿਆਏ ਹੋਏਗਾ ਤੇ ਉਹ ਕਿਤੇ ਨਾ ਕਿਤੇ ਬੱਚਿਆਂ ਤੇ ਵੀ ਜ਼ਰੂਰ ਰਿਫਲੈਕਟ ਹੁੰਦਾ ਹੈ, ਕਿਉਂਕਿ ਜਦੋਂ ਟੀਚਰ ਕੋਈ ਕਿਸੇ ਮਾਨਸਿਕ ਦੌਰ ਤੋਂ ਗੁਜ਼ਰਦਾ ਹੈ ਤੇ ਮੈਂ ਨਹੀਂ ਸਮਝਦਾ ਕਿ ਉਹ ਬਹੁਤ ਅੱਛੇ ਤਰੀਕੇ ਨਾਲ ਪੜ੍ਹਾ ਪਾਏਗਾ। ਤੇ ਇਹ ਸਾਰੀਆਂ ਸਥਿਤੀਆਂ ਮੈਨੇਜਮੈਂਟ ਨੂੰ, ਪ੍ਰਿੰਸੀਪਲ ਸਾਹਿਬਾਂ ਨੂੰ, ਕੋਈ ਵੀ ਮੀਡੀਏਟਰ ਜੋ ਵੀ ਇਸ ਮੁੱਦੇ ਨੂੰ ਸੁਲਝਾ ਸਕਦਾ ਹੈ, ਸੁਲਝਾਉਣਾ ਚਾਹੀਦਾ, ਤਾਂ ਕਿ ਜਿਹੜੀ ਇਹ ਅਕੈਡਮੀ ਹੈ ਆਪਣੇ ਉਸ ਗੌਰਵ ਦੇ ਨਾਲ ਹੀ ਅੱਗੇ ਵਧੇ ਔਰ ਆਉਣ ਵਾਲੇ ਸਮੇਂ 'ਚ ਚੰਗੀਆਂ ਉਪਲਬਧੀਆਂ ਹਾਸਲ ਕਰੇ। ਬਹੁਤ ਬਹੁਤ ਧੰਨਵਾਦ ਜੀ।
ਇੱਥੇ ਕੁਝ ਫੰਕਸ਼ਨ ਹੋਏ ਜਿਨ੍ਹਾਂ ਦਾ ਰਿਜ਼ਲਟ ਅਨਾਉਂਸ ਨਹੀਂ ਕੀਤਾ ਗਿਆ। ਬੱਚਿਆਂ ਦੀਆਂ ਇੰਨਾ ਦਿਨਾਂ ਦੀਆਂ ਮਿਹਨਤਾਂ ਸੀਗੀਆਂ, ਉਹਨਾਂ ਦਾ ਰਿਵਾਰਡ ਨਹੀਂ ਦਿੱਤਾ ਗਿਆ। ਕਿਉਂ ਐਗਜ਼ਾਮ ਸੈੱਲ ਵਿੱਚ ਉਹਨਾਂ ਦੇ ਸਰਟੀਫਿਕੇਟਸ ਬੰਦ ਕਰਕੇ ਰੱਖੇ ਗਏ? ਕਿਉਂ ਐਗਜ਼ਾਮ ਸੈੱਲ ਬੰਦ ਕਰਕੇ ਰੱਖਿਆ ਗਿਆ? ਕਿਉਂ ਉਹਨਾਂ ਦਾ ਮੁੱਲ ਨਹੀਂ ਪਾਇਆ ਗਿਆ? ਇਹਨਾਂ ਦਾ ਕਿਸੇ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਤੇ ਹੁਣ ਵੀ ਕੋਈ ਐਕਟੀਵਿਟੀਜ਼ ਨਹੀਂ ਹੋ ਰਹੀਆਂ।
मैं एज अ कल्चरल हेड यही बोलना चाहती हूँ कि विंटर वेकेशन से पहले एनुअल स्पोर्ट्स डे और एनुअल फंक्शन मनाया जाता था, लेकिन इस साल ऐसा क्यों नहीं हो रहा है? क्यों ये सब बंद किया जा रहा है? क्यों जो एक्टिविटीज हो रही हैं उनके सर्टिफिकेट्स बच्चों को नहीं दिए जा रहे हैं? क्यों टाइमली सर केमिस्ट्री की क्लास नहीं ले रहे हैं और बच्चों की पढ़ाई पे असर हो रहा है? क्यों ऐसे हो रहा है? यही प्रश्न पूछना चाहती हूँ कि मैम और सर, बच्चों व्यू पॉइंट से लास्ट पॉइंट पे सारे जो केमिस्ट्री की क्लासेस हैं वो पाँच पाँच पाँच, छह छह लेक्चर्स लेके कंप्लीट किए जा रहे हैं, वो भी एक दिन में। कैसे आप बोल सकते हो कि एक बच्चे की कैपेसिटी है कि वो इतने कम टाइम में इतना ज्यादा सिलेबस कर पाए? तो फिर क्यों स्टार्टिंग से ही सिलेबस को कंप्लीट करने की फोकस किया जाता है? जब एक ही दिन में सब कुछ करना होता है तो क्यों पूरे साल पढ़ा जाता है? क्यों ये सब चीजें एज अ बच्चों के पॉइंट से नहीं देखी जाती है। मैं यही बोलना चाहती हूँ कि प्रॉपर जो चीजें चलती थी, वो इस साल बिल्कुल नहीं हो रही हैं।
ਤੁਸੀਂ ਦੇਖ ਸਕਦੇ ਹੋ ਜਿਹੜੀਆਂ ਸਕੂਲ ਦੀਆਂ ਬੱਸਾਂ ਇੱਥੋਂ ਵਾਪਸ ਜਾਂਦੀਆਂ ਹੋਈਆਂ।
ਪ੍ਰਿੰਸੀਪਲ ਸੋਨੂ ਵਾਲੀਆ ਨੇ ਮਜਬੂਰ ਕਰਤਾ ਕਿ ਬੱਚਿਓ।
ਧੰਨਵਾਦ ਤੁਹਾਡਾ ਦਸ਼ਮੇਸ਼ ਅਕੈਡਮੀ ਦੇ ਬਾਹਰ ਧਰਨਾ ਤੇ ਆਏ ਹੋ, ਟੀਚਰ ਵੀ, ਫੋਰ ਕਲਾਸ, ਸਾਰਾ ਜਿਹੜਾ ਸਟਾਫ ਹੈ ਧਰਨੇ ਤੇ ਬੈਠਾ ਹੈ ਕਿ ਜਿਹੜੀ ਪ੍ਰਿੰਸੀਪਲ ਹੈ ਇੱਥੇ ਦੀ, ਜਿਹੜੀ ਨਵੀਂ ਜੁਆਇਨਿੰਗ ਹੈਗੀ ਆ, ਉਹ ਮਿਸਬਿਹੇਵ ਕਰਦੀ ਸਾਰੇ ਅਧਿਆਪਕਾਂ ਦੇ ਨਾਲ, ਮੈਂਟਲੀ ਟੌਰਚਰ ਕਰਦੀ ਹੈ। ਇਸ ਹਾਲਤ ਦੇ ਵਿੱਚ ਟੀਚਰ ਜਿਹੜੇ ਆ ਕਿੱਦਾਂ ਬੱਚਿਆਂ ਨੂੰ ਪੜ੍ਹਾ ਸਕਣਗੇ? ਔਰ ਰੋਜ਼ਾਨਾ ਕਿਸੇ ਨਾ ਕਿਸੇ ਗੱਲ ਤੋਂ ਜਲੀਲ ਕਰਦੀ ਹੈ ਔਰ ਜਾਤੀ ਸੂਚਕ ਸ਼ਬਦ ਵੀ ਬੋਲਦੀ ਹੈ।
ਦੇਖੋ
ਸਕੂਲ ਦੇ ਅੱਗੇ
ਭਾਜੀ, ਮੈਨੂੰ ਕੱਲ੍ਹ ਹੀ ਇਸ ਮਸਲੇ ਬਾਰੇ ਜਿਹੜਾ ਉਹ ਸ਼ਾਮ ਨੂੰ ਪਤਾ ਲੱਗਿਆ ਕਿ ਦਸ਼ਮੇਸ਼ ਅਕੈਡਮੀ ਦੇ ਵਿੱਚ ਪ੍ਰਿੰਸੀਪਲ ਵੱਲੋਂ ਇੱਕ ਮੈਡਮ ਨਾਲ ਜਿਹੜੀ ਆ ਉਹ ਬਹੁਤ ਬਦਸਲੂਕੀ ਕੀਤੀ ਗਈ ਹੈ, ਉਹਨੂੰ ਜਾਤੀ ਸੂਚਕ ਸ਼ਬਦ ਵੀ ਜਿਹੜੇ ਆ ਉਹ ਬੋਲੇ ਗਏ ਹੈ। ਕਿਉਂਕਿ ਇਹ ਇੱਕ ਮਸਲਾ ਕੁਝ ਦਿਨ ਪਹਿਲਾਂ ਵੀ ਹੋਇਆ ਸੀਗਾ, ਜਿਹੜੇ ਦਰਜਾ 3 ਦੇ ਮੁਲਾਜ਼ਮ ਸੀਗੇ, ਉਹਨਾਂ ਪ੍ਰਤੀ ਜਿਹੜੀ ਮੈਡਮ ਦੀ ਜਿਹੜੀ ਉਹ ਬਹੁਤ ਜ਼ਿਆਦਾ ਬੇਰੁਖੀ ਸੀਗੀ। ਉਸ ਟਾਈਮ ਵੀ ਅਸੀਂ ਇੱਥੇ ਇਕੱਠੇ ਹੋਏ ਸੀਗੇ ਔਰ ਜੇ ਤੁਹਾਨੂੰ ਯਾਦ ਹੋਵੇ ਤਾਂ ਮੈਂ ਉਸ ਟਾਈਮ ਚੇਅਰਮੈਨ ਜੀ ਰਕੜਾ ਸਾਹਿਬ ਨਾਲ ਗੱਲ ਕੀਤੀ ਔਰ ਰਕੜਾ ਸਾਹਿਬ ਮੇਰੀ ਕਹਿਣ ਤੇ ਇੱਥੇ ਆਏ ਵੀ ਸੀਗੇ ਔਰ ਸਾਡੀ ਬੈਠ ਕੇ ਮੀਟਿੰਗ ਹੋਈ ਸੀਗੀ ਉਹਨਾਂ ਨਾਲ। ਉਸ ਟਾਈਮ ਜਿਹੜਾ ਮੈਡਮ ਨੇ ਉਹਨਾਂ ਨੂੰ ਇੱਕ ਪਹਿਲਾਂ ਜਿਹੜੇ ਉਹ ਪੱਕੇ ਕੀਤੇ ਸੀਗੇ ਮੁਲਾਜ਼ਮ, ਉਹਨਾਂ ਨੂੰ ਇੱਕ ਲੈਟਰ ਇਸ਼ੂ ਕਰ ਦਿੱਤੀ, ਮਤਲਬ ਜਿੱਦਾਂ ਰਾਜਿਆਂ ਦਾ ਰਾਜ ਹੁੰਦਾ, ਤੇ ਉਹ ਬੰਦੇ ਜਿਹੜੇ ਆ ਉਹ ਵਾਪਸ ਬਾਹਰ ਕੱਢ ਦਿੱਤੇ ਸੀਗੇ ਤੇ ਉਹਨਾਂ ਦੀ ਜਿਹੜੀ ਆਵਾਜ਼ ਉਠਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਸੀਗੇ। ਤੇ ਮੈਂ ਉਸ ਟਾਈਮ ਵੀ ਮੈਡਮ ਦਾ ਜਿਹੜਾ ਐਟੀਟਿਊਡ ਦੇਖਿਆ ਸੀਗਾ, ਉਹ ਬਹੁਤ ਹੀ ਜ਼ਬਰਦਸਤ ਸੀਗਾ। ਉਹਨਾਂ ਦੀ ਮਤਲਬ ਗੱਲਬਾਤ ਦੇ ਵਿੱਚ ਇੱਕ ਲਹਿਜੇ ਦੇ ਵਿੱਚ ਇੱਕ ਬਹੁਤ ਮਤਲਬ ਵੱਖਰੇ ਵੱਖਰੇ ਤਰ੍ਹਾਂ ਦੀ ਲਲਕਾਰ ਸੀਗੀ, ਹੰਕਾਰ ਸੀਗਾ। ਔਰ ਅੱਜ ਕੱਲ੍ਹ ਜਦ ਸਾਨੂੰ ਪਤਾ ਲੱਗਿਆ ਕਿ ਉਹ ਇਸ ਤਰੀਕੇ ਦੇ ਦਬਕੇ ਮਾਰ ਰਹੀ ਹੈ ਟੀਚਰਾਂ ਨੂੰ, ਮੈਡਮਾਂ ਨੂੰ, ਕਿ ਇੱਕ ਡਰਾ ਦਾ ਜਿਹੜਾ ਡਰ ਦਾ ਮਾਹੌਲ ਜਿਹੜਾ ਉਹਨੇ ਪੈਦਾ ਕਰ ਰੱਖਿਆ ਹੈ ਪੂਰੀ ਅਕੈਡਮੀ ਦੇ ਵਿੱਚ। ਜਿੱਦਾਂ ਤੁਸੀਂ ਕਿਹਾ ਕਿ ਇਸ ਤਰੀਕੇ ਨਾਲ ਕਿੱਦਾਂ ਬੱਚੇ ਪੜ੍ਹਨਗੇ, ਕਿੱਦਾਂ ਬੱਚੇ ਅੱਗੇ ਜਾਣਗੇ ਜਾਂ ਟੀਚਰ ਉਹ ਕਿੱਦਾਂ ਪੜ੍ਹਾਉਣਗੇ, ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਮੈਡਮ ਨੇ ਇੱਕ ਡਰ ਦਾ ਮਾਹੌਲ ਇਸ ਤਰੀਕੇ ਦਾ ਪੈਦਾ ਕਰ ਰੱਖਿਆ ਹੈ ਕਿ ਜੋ ਕੁਛ ਹੈ ਉਹ ਮੈਂ ਹੀ ਮੈਂ, ਮੇਰੇ ਤੋਂ ਬਿਨਾਂ ਕੋਈ ਨਹੀਂ ਹੈ। ਅੱਜ ਜਿਹੜਾ ਇਹ ਮੈਨੂੰ ਫੇਰ ਬੁਲਾਇਆ ਗਿਆ ਇਸ ਯੂਨੀਅਨ ਵੱਲੋਂ। ਅੱਜ ਦੇਖੋ ਬੱਚੇ, ਛੋਟੇ ਛੋਟੇ ਬੱਚੇ, ਜੇ ਕੈਮਰਾਮੈਨ ਨੂੰ ਕਹਾਂ ਬਾਹਰ ਦਿਖਾਓ ਜਰਾ ਕੁ ਉਹਨਾਂ ਨੂੰ, ਇੱਧਰ ਟੀਚਰਾਂ ਨੂੰ ਸਾਰਿਆਂ ਨੂੰ ਦਿਖਾਓ, ਕਿੰਨੇ ਪਰੇਸ਼ਾਨ ਔਰ ਅੰਤਾਂ ਦੀ ਜਿਹੜੀ ਧੁੰਦ ਦੇ ਵਿੱਚ, ਅੰਤਾਂ ਦੀ ਠੰਡ ਦੇ ਵਿੱਚ ਜਿਹੜੇ ਆ ਉਹ ਬਹੁਤ ਪਰੇਸ਼ਾਨ ਬੱਚੇ ਜਿਹੜੇ ਆ ਉਹ ਹੋ ਰਹੇ। ਮੈਂ ਮੈਡਮ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹੈ ਕਿ ਅਗਰ ਤੁਸੀਂ ਇਹਨਾਂ ਦੇ ਨਾਲ ਰਲ ਮਿਲ ਕੇ ਨਹੀਂ ਰਹਿੰਦੇ, ਇਹਨਾਂ ਦੇ ਨਾਲ ਆਪਣੀ ਭਾਈਚਾਰਕ ਸਾਂਝ ਜਿਹੜੀ ਟੀਚਰਾਂ ਦੇ ਨਾਲ ਨਹੀਂ ਰੱਖਦੇ, ਤਾਂ ਤੁਸੀਂ ਕਿੱਦਾਂ ਇਹਨਾਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਰੱਖੋਗੇ? ਕਿੱਦਾਂ ਤੁਸੀਂ ਅਕੈਡਮੀ ਦਾ ਜਿਹੜਾ ਉਹ ਰਿਜ਼ਲਟ ਹੈ ਉਹ ਦੇ ਸਕੋਗੇ? ਸੋ ਮੈਂ ਮੈਡਮ ਨੂੰ, ਅਗਰ ਮੈਡਮ ਤੋਂ ਗਲਤੀ ਹੋਈ ਹੈ, ਮੈਂ ਤੁਹਾਡੇ ਮਾਧਿਅਮ ਨਾਲ, ਮੀਡੀਆ ਦੇ ਮਾਧਿਅਮ ਨਾਲ, ਮੈਡਮ ਜੀ ਸੁਣ ਰਹੇ ਹੈ, ਚੇਅਰਮੈਨ ਜੀ ਰਕੜਾ ਸਾਹਿਬ ਸੁਣ ਰਹੇ ਆ, ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਓ ਇੱਕ ਵਾਰੀ ਸਾਡੀ ਦਸ਼ਮੇਸ਼ ਅਕੈਡਮੀ ਜਿਹੜੀ ਇਹ ਮਤਲਬ ਸੈਂਕੜੇ ਦੇ ਹਿਸਾਬ ਏਕੜ ਜ਼ਮੀਨ ਜਿਹੜੀ ਸਾਡੇ ਪਿੰਡਾਂ ਦੀ ਉਪਜਾਊ ਜ਼ਮੀਨ ਜਿਹੜੀ ਹੈ ਤੁਹਾਨੂੰ ਅਕੈਡਮੀ ਵਾਸਤੇ ਆਪਾਂ ਦਿੱਤੀ ਹੈ, ਉਹਦਾ ਦੁਰਉਪਯੋਗ ਨਾ ਹੋਏ। ਤੁਸੀਂ ਆਓ, ਆ ਕੇ ਦੇਖੋ ਤੁਹਾਡੀ ਅਕੈਡਮੀ ਦੇ ਵਿੱਚ ਕਿਆ ਕਿਆ ਕੁਝ ਹੋ ਰਿਹਾ ਹੈ। ਔਰ ਮੈਂ ਮੈਡਮ ਨੂੰ ਕਹਿੰਦਾ, ਅਗਰ ਤੁਸੀਂ ਅੱਗੇ ਵਧਣਾ ਹੈ, ਅਗਰ ਸਾਡੇ ਇਲਾਕੇ ਦੇ ਵਿੱਚ ਸਹੀ ਤਰੀਕੇ ਨਾਲ ਰਹਿਣਾ ਹੈ, ਤਾਂ ਤੁਸੀਂ ਆਓ, ਟੀਚਰਾਂ ਤੋਂ ਮਾਫੀ ਮੰਗੋ, ਆ ਕੇ ਬੱਚਿਆਂ ਨਾਲ ਮਾਫੀ ਮੰਗੋ, ਇਹਨਾਂ ਨੂੰ ਗੇਟ ਤੋਂ ਬੜੇ ਸਨਮਾਨ ਮਾਣ ਨਾਲ ਲੈ ਕੇ ਜਾਓ ਕਲਾਸਾਂ ਦੇ ਵਿੱਚ। ਨਹੀਂ ਤਾਂ ਸਾਨੂੰ ਆਪਣੀ ਜਿਹੜੀ ਗੱਲ ਹੈ ਉਹ ਮਨਾਣੀ ਆਉਂਦੀ ਹੈ। ਅਸੀਂ ਰਾਜਨੀਤਿਕ ਲੋਕ ਹੈ, ਅਸੀਂ ਕੋਈ ਡੰਡਾ ਨਹੀਂ ਚੱਕਾਂਗੇ, ਅਸੀਂ ਕੋਈ ਤੁਹਾਨੂੰ ਧਮਕੀ ਨਹੀਂ ਦੇਵਾਂਗੇ। ਅਸੀਂ ਜਿਹੜਾ ਆਪਣਾ ਕੰਮ ਹੈ ਉਹ ਰਾਜਨੀਤਿਕ ਤਰੀਕੇ ਦੇ ਨਾਲ ਤੁਹਾਤੋਂ ਜਿਹੜਾ ਉਹ ਮਨਾ ਕੇ ਰਹਾਂਗੇ। ਸੋ ਮੈਂ ਅੱਜ ਇੰਨੀਆਂ ਹੀ ਬੇਨਤੀਆਂ ਕਰਦਾ ਮੈਡਮ ਨੂੰ ਔਰ ਇੰਨੀਆਂ ਹੀ ਬੇਨਤੀਆਂ ਕਰਦਾ ਚੇਅਰਮੈਨ ਸਾਹਿਬ ਨੂੰ ਕਿ ਆਓ, ਸਾਡੇ ਇਲਾਕੇ ਦੇ ਵਿੱਚ ਬਹੁਤ ਬੜਾ ਜਿਹੜੀ ਹੈ ਉਹ ਪ੍ਰੋਬਲਮ ਹੋ ਰਹੀ ਹੈ, ਇਸ ਪ੍ਰੋਬਲਮ ਨੂੰ ਜਲਦੀ ਤੋਂ ਜਲਦੀ ਹੱਲ ਕਰਕੇ ਆਪਸ ਦੇ ਵਿੱਚ ਫੇਰ ਉਸੇ ਤਰੀਕੇ ਦਾ ਜਿਹੜਾ ਉਹ ਸਿਸਟਮ ਅਪਣਾਇਆ ਜਾਵੇ, ਤਾਂ ਜੋ ਸਾਡੇ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹ ਖਰਾਬ ਨਾ ਹੋ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।
ਇਸ਼ੂ ਕੁਝ ਵੀ ਨਹੀਂ ਹੈ, ਇਸ਼ੂ ਬਣਾਇਆ ਹੋਇਆ ਹੈ। ਐਕਚੁਅਲੀ ਮੈਡਮ ਜਿਹੜੇ ਡਿੱਗੇ ਹੋਏ ਉੱਥੇ ਕਲਾਸਰੂਮ ਤੇ, ਤੇ ਉਹ ਐਕਚੁਅਲੀ ਉਹਨਾਂ ਦੀ ਜਿਹੜੀ ਬਲੱਡ ਸ਼ੂਗਰ ਹੁੰਦੀ ਹੈ, ਉਹ ਲੋ ਹੋ ਗਈ ਥੀ। ਉਸ ਦਾ ਰਿਕਾਰਡ ਆਪਣੇ MBBS doctor ਹੈ, ਉਹਨਾਂ ਨੇ ਚੈੱਕਅਪ ਕੀਤਾ ਹੈ। BP ਉਹਨਾਂ ਦਾ ਬਿਲਕੁਲ ਨਾਰਮਲ ਆਇਆ ਹੋਇਆ ਹੈ। SpO2 ਜਿਹੜਾ ਆਕਸੀਜਨ ਲੈਵਲ ਹੁੰਦੀ ਹੈ, ਉਹ ਬਿਲਕੁਲ ਨਾਰਮਲ ਹੈ, ਔਨ ਰਿਕਾਰਡ ਹੈ। ਸਿਰਫ ਉਹਨਾਂ ਦਾ ਸ਼ੂਗਰ ਲੈਵਲ ਘੱਟ ਹੋਇਆ ਹੈ। ਉਸ ਦਾ ਵੀ ਕਾਰਨ ਸਾਨੂੰ ਪਤਾ ਲੱਗਿਆ ਹੈ ਕਿ ਉਹ ਡਾਈਟਿੰਗ ਕਰ ਰਹੇ ਹੈ, ਆਪਣਾ weight lose ਕਰ ਰਹੇ ਹੈ, ਕੁਝ ਇੱਦਾਂ ਦੀ ਮਤਲਬ ਸਾਨੂੰ ਇਨਫੋਰਮੇਸ਼ਨ ਆਈ ਹੈ।
ਸਰ, ਉਹਨਾਂ ਨੇ ਡਾਕਟਰ ਨੇ ਵੀ ਇਹ ਗੱਲ ਕਹੀ ਹੈ ਕਿ ਉਹ ਐਵੇਂ ਲੱਗਦਾ ਸੀ ਜਿਵੇਂ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੇ ਡਿਪਰੈਸ਼ਨ ਦੇ ਵਿੱਚ ਸੀਗੇ ਜਾਂ ਡਿਪਰੈਸ ਸੀਗੇ ਜਦੋਂ ਉਹ ਹਸਪਤਾਲ ਗਏ ਸੀ।
ਡਿਪਰੈਸ਼ਨ ਦਾ ਤਾਂ ਕੋਈ ਉਹ ਨਹੀਂ ਹੈ, ਮਤਲਬ ਇਸ ਦੀ ਕੋਈ, ਬੰਦੇ ਨੂੰ ਕਿਸੇ ਦਾ ਵੀ ਡਿਪਰੈਸ਼ਨ ਹੋ ਸਕਦਾ ਹੈ, ਕੋਈ ਵਰਕਲੋਡ ਆਪਣਾ ਕੁਝ ਵੀ ਸੋਚ ਸਕਦਾ ਹੈ। ਫਾਸਟਿੰਗ ਕਰ ਰਿਹਾ ਤਾਂ ਉਹਨਾਂ ਨੂੰ ਥੋੜਾ ਜਿਹਾ ਕਮਜ਼ੋਰੀ ਹੋਣੀ ਹੈ।
ਜਿਹੜੇ ਟੀਚਰ ਹੈਗੇ ਆ, ਤਮਾਮ ਟੀਚਰ ਹੈਗੇ ਆ, ਉਹ ਇਸ ਗੱਲ ਨੂੰ ਕਹਿ ਰਹੇ ਕਿ ਜਿਹੜੇ ਪ੍ਰਿੰਸੀਪਲ ਮੈਮ ਹੈਗੇ ਆ, ਉਹ ਉਹਨਾਂ ਨੂੰ ਜਿਹੜਾ ਮੈਂਟਲੀ ਤੌਰ ਤੇ ਹਰਾਸ ਕਰ ਰਹੇ ਆ, ਉਹਨੂੰ ਕਿਵੇਂ?
नहीं, ये तो झूठे एलिगेशन है, मैं तो इसको इतना बोलूँगा। बाकी ऐसा कुछ नहीं है, वर्क एटमॉस्फेयर यहाँ पर बिल्कुल सही है, एडमिनिस्ट्रेशन ठीक काम कर रहा है अपना। और ये तो इनकी अपनी सोच है, अपना कुछ थिंकिंग है, जिसकी वजह से ये ऐसा बोल रहे हैं।
ਠੀਕ ਹੈ ਜੀ।